ਦੋਸਤੋ, ਮੈਂ ਫਿਰ ਤੋਂ ਬਾਜ਼ਾਰ ਨੰਬਰ 12 ਦੀ ਇੱਕ ਦੁਕਾਨ ਤੇ ਪਹੁੰਚਾ। ਮੈਂ ਜਦੋਂ ਵੀ ਪਹੁੰਚਦਾ, ਉੱਥੇ ਆਫਰ ਹੀ ਆਫਰ ਹੁੰਦੇ ਨੇ ਤੇ ਹੁਣ ਵਿਆਹ ਸ਼ਾਦੀਆਂ ਦੇ ਆਫਰ ਚੱਲ ਰਹੇ ਨੇ। ਬੜੇ ਸ਼ਾਨਦਾਰ ਆਫਰ, ਧਮਾਕੇਦਾਰ ਆਫਰ ਆਪਾਂ ਨੂੰ ਦੇ ਰਹੇ ਨੇ। ਇਹੋ ਜਿਹੇ ਆਫਰ ਦੇ ਰਹੇ ਨੇ ਜੋ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਤੁਸੀਂ ਪਹੁੰਚ ਗਏ ਹੋ ਸਾਰੇ ਨਿਊ ਕਾਠਪਾਲ ਕਲੋਥ ਹਾਊਸ ਤੇ। ਬਹੁਤ ਸ਼ਾਨਦਾਰ ਆਫਰ ਨੇ ਦੋਸਤੋ। ਇਹ ਤੁਸੀਂ ਦੇਖ ਰਹੇ ਹੋ, ਪਹਿਲਾਂ ਬਾਏ 1 ਗੈਟ 1 ਦੀ ਸਕੀਮ ਜਿਹੜੀ ਚੱਲ ਰਹੀ ਹੈ, ਕੁੜਤਾ ਪਜਾਮਾ ਨਾਲ ਕੁੜਤਾ ਪਜਾਮਾ Free ਹੈ। 700, 800, 1000, 1200 ਦੇ ਕੁੜਤੇ ਪਜਾਮੇ ਜੇ ਤੁਸੀਂ ਲੈਂਦੇ ਹੋ, ਸਾਰੇ ਸੈਗਮੈਂਟ ਦੇ ਵਿੱਚ ਕੁੜਤਾ ਪਜਾਮਾ ਤੁਹਾਨੂੰ Free ਮਿਲੇਗਾ। ਲੇਕਿਨ ਇਸ ਤੋਂ ਇਲਾਵਾ ਬਹੁਤ ਸਾਰੇ ਆਫਰ ਇਹੋ ਜਿਹੇ ਨੇ ਜੋ ਅੱਜ ਆਪਾਂ ਨੂੰ ਵੀਡੀਓ ਸ਼ੇਅਰ ਕਰਨ ਤੇ ਮਿਲਣਗੇ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ, ਕਿਉਂਕਿ ਨਿਊ ਕਾਠਪਾਲ ਕਲੋਥ ਹਾਊਸ ਆਪਾਂ ਨੂੰ ਹਰ ਵਾਰੀ ਨਵੇਂ ਤੋਂ ਨਵੇਂ ਆਫਰ ਦੇਣ ਜਾ ਰਿਹਾ। ਐਡਰੈਸ ਤੁਸੀਂ ਨੋਟ ਕਰ ਲਓ, ਨਿਊ ਕਾਠਪਾਲ ਕਲੋਥ ਹਾਊਸ, ਸਟਰੀਟ ਨੰਬਰ 12, ਦੂਸਰਾ ਚੌਕ, ਨੰਦ ਲਾਲ ਮਹਾਸ਼ੇ ਦੁਕਾਨ ਦੇ ਬਿਲਕੁਲ ਨਾਲ। ਤੇ ਇਸ ਤੋਂ ਇਲਾਵਾ ਦੋਸਤੋ, ਜੇ ਤੁਸੀਂ ਬੱਸ ਸਟੈਂਡ ਵਾਲੇ ਪਾਸੇ ਆਉਂਦੇ ਹੋ ਤਾਂ ਛੇਵਾਂ ਚੌਕ ਬਣ ਜਾਏਗਾ। ਛੇਵੇਂ ਚੌਕ ਤੇ ਆ ਕੇ ਤੁਸੀਂ ਇਹ ਆਫਰਾਂ ਦਾ ਲਾਭ ਲੈ ਸਕਦੇ ਹੋ। ਆਪਾਂ ਰਕੇਸ਼ ਕਾਠਪਾਲ ਜੀ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਅੱਜ ਆਪਾਂ ਨੂੰ ਆਫਰ ਕੀ ਦੇਣ ਵਾਲੇ ਨੇ। ਵੀਡੀਓ 'ਚ ਸਰ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਤਾਂ ਧੰਨਵਾਦ ਜੀ ਵੀ ਤੁਸੀਂ ਦੂਸਰੀ ਤੀਸਰੀ ਵਾਰੀ ਮੈਨੂੰ ਬੁਲਾ ਰਹੇ ਹੋ।
ਅੱਜ ਤੁਹਾਡੇ ਵਾਸਤੇ ਵਿਆਹ ਸ਼ਾਦੀ ਦੀ ਬੰਪਰ ਸੇਲ ਲੈ ਕੇ ਆਏ ਆਪਾਂ।
ਜੀ।
ਸੀਕੁਐਂਸ ਦੇ ਕੁੜਤੇ ਪਜਾਮੇ।
ਓਏ ਹੋਏ ਹੋਏ ਹੋਏ, ਕਿਆ ਬਾਤ ਹੈ ਜੀ! ਕੱਪੜਾ ਹੀ ਵੇਖਣ ਤੇ ਬਹੁਤ ਮਜ਼ਾ ਆ ਰਿਹਾ ਹੈ ਜੀ। ਕਿਆ ਬਾਤ ਹੈ ਜੀ, ਬਹੁਤ ਸ਼ਾਨਦਾਰ ਜੀ।
ਇਹਦੇ ਨਾਲ ਇੱਕ ਵਾਈਟ ਕੁੜਤਾ ਪਜਾਮਾ ਇਹ ਆਏਗਾ, 1590 ਦਾ ਕੰਬੋ ਪਏਗਾ ਜੀ ਆਪਣਾ।
ਠੀਕ ਹੈ ਜੀ।
ਆਹ ਦੇਖੋ, 3.5 ਮੀਟਰ ਵੱਡੇ ਬਰ ਦਾ ਕੁੜਤਾ ਪਜਾਮਾ ਆਏਗਾ।
ਠੀਕ ਹੈ।
ਦੋ ਕੁੜਤੇ ਪਜਾਮੇ ਮਿਲਣਗੇ 1590 ਰੁਪਏ ਦੇ ਵਿੱਚ।
ਠੀਕ ਹੈ ਜੀ।
ਬਹੁਤ ਵਧੀਆ ਆਈਟਮ ਹੈ। ਇਹਦੇ ਤੁਸੀਂ ਜਾਕਟਾਂ ਵੀ ਬਣਾ ਸਕਦੇ ਹੋ, ਕੁੜਤੇ ਵੀ ਬਣਾ ਸਕਦੇ ਹੋ।
ਠੀਕ ਹੈ ਜੀ।
ਬਿਲਕੁਲ ਬੈਸਟ ਡਿਜ਼ਾਈਨਿੰਗ ਹੈ, ਆਹ ਦੇਖੋ।
ਵਾਹ ਜੀ ਵਾਹ, ਕਿਆ ਬਾਤ ਹੈ ਜੀ!
ਇਹਦੇ ਵਿੱਚ ਕਲਰ 6-7 ਹੋਰ ਵੀ ਮਿਲ ਜਾਣਗੇ।
ਓਏ ਹੋਏ ਹੋਏ, ਬਹੁਤ ਅੱਛੀ ਕਿਆ ਬਾਤ ਹੈ ਜੀ, ਬਹੁਤ ਸ਼ਾਨਦਾਰ। ਪਹਿਲਾਂ
ਇੱਕ ਆਹ ਚੀਜ਼ ਆਏਗੀ ਬਹੁਤ ਵਧੀਆ, ਪਿਓਰ ਖਾਦੀ ਦੇ ਵਿੱਚ। ਜੀ। ਆਹ ਦੇਖੋ।
ਵਾਹ ਜੀ ਵਾਹ।
ਇਹ ਵੀ ਬਹੁਤ ਵਧੀਆ ਕੁਆਲਿਟੀ ਹੈ, ਪਾਰਟੀ ਵੇਅਰ ਕੁੜਤਾ ਪਜਾਮਾ ਹੈ।
ਠੀਕ ਹੈ।
1490 ਰੁਪਏ ਦਾ ਹੈ। ਇਹਦੇ ਨਾਲ ਵੀ ਇੱਕ ਵਾਈਟ ਕੁੜਤਾ ਪਜਾਮਾ Free ਆਏਗਾ ਜੀ।
ਠੀਕ ਹੈ।
3.5 ਮੀਟਰ ਵੱਡੇ ਬਰ ਦਾ ਜੀ।
ਠੀਕ ਹੈ ਜੀ।
ਇਸ ਤੋਂ ਬਾਅਦ ਇੱਕ ਆਪਾਂ ਬੜੀ ਵਧੀਆ ਆਫਰ ਲੈ ਕੇ ਆਏ ਹਾਂ, ਸੀਆਰਾਮ ਦੇ ਕੁੜਤੇ ਪਜਾਮੇ।
ਜੀ।
ਇਹਨੂੰ ਕਹਿੰਦੇ ਨੇ ਪਿਓਰ ਵੈਲਾ, ਬਿਲਕੁਲ ਗਰਮ ਸਟੱਫ ਸਰਦੀਆਂ ਦਾ ਜੀ।
ਕਿਆ ਬਾਤ ਹੈ!
ਬਹੁਤ ਵਧੀਆ ਕੁਆਲਿਟੀ ਹੈ, ਓਰੀਜਨਲ ਸੀਆਰਾਮ ਦਾ ਆਏਗਾ, ਦੇਖੋ।
ਠੀਕ ਹੈ ਜੀ।
ਓਰੀਜਨਲ ਸੀਆਰਾਮ ਦਾ ਹੈ।
ਠੀਕ ਹੈ ਜੀ।
1490 ਰੁਪਏ ਦਾ ਕੁੜਤਾ ਪਜਾਮਾ ਹੈ ਜੀ, ਇਹਦੇ ਨਾਲ ਇੱਕ ਕੁੜਤਾ ਪਜਾਮਾ Free ਆਏਗਾ ਜੀ ਆਪਣਾ।
ਇੱਕ ਹੋਰ?
5 ਮੀਟਰ ਕੱਪੜਾ।
ਵਾਹ ਜੀ ਵਾਹ।
ਹਾਂਜੀ।
ਅੱਜ ਤਾਂ ਮੈਨੂੰ ਲੱਗਦਾ ਆਫਰਾਂ ਦੀ ਬਹਾਰ ਲਗਾਤੀ ਜੀ।
1490, ਕੁੜਤਾ ਪਜਾਮਾ Free ਆਏਗਾ ਜੀ ਇੱਕ ਦੇ ਨਾਲ ਇੱਕ ਜੀ।
ਠੀਕ ਹੈ ਜੀ।
ਇੱਕ ਆਹ ਆਈਟਮ ਆਏਗੀ ਸਰਦੀਆਂ ਦੀ ਬਹੁਤ ਵਧੀਆ, ਮੋਂਟੀ ਕਾਰਲੋ ਦਾ ਬ੍ਰਾਂਡ ਜੀ।
ਠੀਕ ਹੈ ਜੀ।
ਵੱਡੇ ਬਰ ਦਾ 3.5 ਮੀਟਰ ਕੱਪੜਾ, ਇੱਕ ਦੇ ਨਾਲ ਇੱਕ Free, 1200 ਰੁਪਏ ਦਾ ਕੁੜਤਾ ਪਜਾਮਾ, ਇੱਕ ਦੇ ਨਾਲ ਇੱਕ Free ਆਏਗਾ ਜੀ।
ਮੋਂਟੀ ਕਾਰਲੋ ਦਾ।
ਮੋਂਟੀ ਕਾਰਲੋ ਦਾ, ਹਾਂਜੀ।
ਕਿਆ ਬਾਤ ਹੈ ਜੀ, ਬਹੁਤ ਵਧੀਆ ਜੀ।
ਕਲਰ ਆਪਸ਼ਨ ਇਹਦੇ ਵਿੱਚ ਕਾਫੀ ਮਿਲ ਜਾਏਗੀ।
ਠੀਕ ਹੈ ਜੀ।
ਬਹੁਤ ਵਧੀਆ ਕੁਆਲਿਟੀ ਹੈ।
ਬਹੁਤ ਸ਼ਾਨਦਾਰ ਜੀ।
ਇੱਕ ਆਹ ਆਈਟਮ ਬਹੁਤ ਵਧੀਆ ਹੈ, ਬਿਲਕੁਲ ਕੜਕ ਵਾਲਾ ਸਟੱਫ ਹੈ, ਹਰ ਕਸਟਮਰ ਇਹਨੂੰ ਬਹੁਤ ਜ਼ਿਆਦਾ ਪਸੰਦ ਕਰਦਾ ਹੈ।
ਠੀਕ ਹੈ ਜੀ।
ਨੇਤਾ ਵਾਲਾ ਕੱਪੜਾ, 1350 ਦਾ ਇੱਕ, ਇੱਕ ਦੇ ਨਾਲ ਇੱਕ Free ਆਏਗਾ ਜੀ।
ਵਾਹ ਜੀ ਵਾਹ,
ਬਹੁਤ ਵਧੀਆ ਬ੍ਰਾਂਡ ਦਾ ਕੱਪੜਾ ਹੈ, ਜੈਨੂਇਨ ਕੁਆਲਿਟੀ ਹੈ ਵਾਲੀ।
ਠੀਕ ਹੈ ਜੀ। ਹੁਣ ਤਾਂ ਅੱਗੇ ਵੈਸੇ ਇਲੈਕਸ਼ਨ ਆ ਰਹੇ ਨੇ ਆਪਣੇ ਅਬੋਹਰ ਚ ਤਾਂ ਜੀ।
ਹਾਂਜੀ, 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 ਬਿਲਕੁਲ ਨੇਤਾ ਵਾਲੇ ਕੱਪੜੇ
ਪਜਾਮੇ ਤਾਂ ਬਹੁਤ ਜ਼ਿਆਦਾ ਡਿਮਾਂਡ ਤੇ ਰਹਿਣਗੇ ਜੀ।
ਇੱਕ ਆਈਟਮ ਆਏਗੀ ਵਾਈਟ ਦੇ ਵਿੱਚ, ਇਹ ਵੀ ਕੱਪੜਾ ਬਹੁਤ ਵਧੀਆ ਹੈ, 1000 ਰੁਪਏ ਦਾ ਇੱਕ ਹੈ, ਇੱਕ ਦੇ ਨਾਲ ਇੱਕ Free ਆਏਗਾ।
ਠੀਕ ਹੈ ਜੀ।
3.5 ਮੀਟਰ ਕੱਪੜਾ ਹੈ, ਇੱਕ ਦੇ ਨਾਲ ਇੱਕ Free, ਸੇਮ ਕੱਪੜਾ ਮਿਲੇਗਾ ਪ੍ਰੀਮੀਅਮ ਕਾਟਨ ਦੇ ਵਿੱਚ।
ਠੀਕ ਹੈ ਜੀ।
ਇਹ ਵੀ ਕੁਆਲਿਟੀ ਬਹੁਤ ਵਧੀਆ।
ਬਹੁਤ ਵਧੀਆ ਜੀ, ਬਹੁਤ ਵਧੀਆ ਸਰ।
ਇੱਕ ਆ ਸਰਦੀਆਂ ਦਾ ਸਟੱਫ ਬਹੁਤ ਵਧੀਆ ਆਇਆ ਜੀ, 1100 ਰੁਪਏ ਦਾ ਇੱਕ ਕੁੜਤਾ ਪਜਾਮਾ ਹੈ, ਇੱਕ ਦੇ ਨਾਲ ਇੱਕ Free ਆਏਗਾ ਜੀ।
ਕੀ ਬਾਤ ਹੈ ਜੀ, ਵਾਹ ਜੀ ਵਾਹ।
ਇਹ ਵੀ ਬਹੁਤ ਵਧੀਆ ਹੈ, ਪਿਓਰ ਵੂਲ ਦੇ ਵਿੱਚ ਹੈ, ਠੰਡ ਨੇੜੇ ਨਹੀਂ ਆਏਗੀ ਜੀ ਇਹ ਕੱਪੜਾ ਪਾ ਕੇ, ਇੰਨਾ ਵਧੀਆ ਕੱਪੜਾ ਹੈ।
ਠੀਕ ਹੈ ਜੀ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਅੱਜ ਤਾਂ ਰਕੇਸ਼ ਕਾਠਵਾਲ ਜੀ ਮਿਹਰਬਾਨ ਹੋ ਗਏ ਨੇ। ਪਿਛਲੀ ਵਾਰੀ ਆਪਾਂ ਨੂੰ ਇੱਕ ਦੋ ਕੁੜਤੇ ਪਜਾਮੇ ਤੇ ਇਹਨਾਂ ਨੇ ਆਫਰਾਂ ਦਿੱਤੀਆਂ ਸੀ, ਇਸ ਵਾਰ ਤਾਂ ਮੈਨੂੰ ਲੱਗਦਾ ਵੀ ਸਾਰੇ ਕੁੜਤੇ ਪਜਾਮੇ ਤੇ ਆਫਰਾਂ ਹੀ ਆਫਰਾਂ।
ਬਿਲਕੁਲ ਜੀ ਬਿਲਕੁਲ, ਆਫਰਾਂ ਦਾ ਮੇਲਾ ਲਗਾਤਾ ਜੀ।
ਵਾਹ ਜੀ ਵਾਹ, ਵਾਹ ਜੀ ਵਾਹ,
ਆਹ ਦੇਖੋ, ਇੱਕ ਆ ਦੇਖੋ ਰਾਇਮੰਡ ਦੇ ਪੈਂਟ ਕੋਟ,
ਕੀ ਬਾਤ ਹੈ ਜੀ। ਰਾਇਮੰਡ,
ਰਾਇਮੰਡ ਦੇ ਪੈਂਟ ਕੋਟ, OCM ਦੇ ਪੈਂਟ ਕੋਟ ਕਾਫੀ ਡਿਸਕਾਊਂਟ ਵਿੱਚ ਆਏ ਨੇ, ਮਾਰਕੀਟ ਨਾਲੋਂ ਕਾਫੀ ਡਿਸਕਾਊਂਟ ਮਿਲੇਗਾ।
ਠੀਕ ਹੈ ਜੀ।
ਇਹ OCM brand ਦਾ ਆਏਗਾ ਦੇਖੋ, ਇਸ ਇਲਾਵਾ ਰਿਡਨ ਟੇਲਰ ਬ੍ਰਾਂਡ ਦਾ ਵੀ ਆਏਗਾ, CRM ਦਾ ਵੀ ਆਏਗਾ, ਸਾਰੇ ਸਟੱਫ ਤੁਹਾਨੂੰ ਪੈਂਟ ਕੋਟ ਦੇ ਵਿੱਚ ਮਿਲ ਜਾਣਗੇ।
ਜੀ ਠੀਕ ਹੈ ਜੀ, ਕੀ ਬਾਤ ਹੈ ਜੀ, ਬਹੁਤ ਵਧੀਆ ਜੀ।
ਇੱਕ ਸਾਡੇ ਕੋਲ ਇਸ ਤੋਂ ਇਲਾਵਾ ਪੈਂਟ ਸ਼ਰਟ ਦੇ ਡਿਜ਼ਾਈਨ ਤੁਹਾਨੂੰ ਕਾਫੀ ਮਿਲ ਜਾਣਗੇ। ਆ ਦੇਖੋ, ਬੜੇ ਅੱਛੇ ਡਿਜ਼ਾਈਨ ਨੇ ਪੈਂਟ ਸ਼ਰਟ ਦੇ, ਸਾਰੇ ਸਾਰੇ ਡਿਜ਼ਾਈਨਰ ਪੀਸ ਨੇ, ਹਰ ਚੀਜ਼ ਹਟ ਕੇ ਹੈ।
ਠੀਕ ਹੈ ਜੀ, ਵਾਹ ਜੀ ਵਾਹ,
ਹਾਂਜੀ, ਇਹ ਰਾਇਮੰਡ ਦੀ ਪੈਂਟ ਸ਼ਰਟ ਆਉਣਗੀਆਂ ਬਹੁਤ ਵਧੀਆ ਆਫਰ ਦੇ ਵਿੱਚ, ਬਹੁਤ ਵਧੀਆ ਪੈਕਿੰਗ ਹੈ।
ਕੀ ਬਾਤ ਹੈ ਜੀ।
ਵਿਆਹ ਸ਼ਾਦੀ ਦੇ ਵਾਸਤੇ 1500 ਰੁਪਏ ਦੀਆਂ ਦੋ ਪੈਂਟਾਂ ਸ਼ਰਟਾਂ ਪੈਣਗੀਆਂ ਇਹ ਵਾਲੀਆਂ ਰਾਇਮੰਡ ਦੀਆਂ।
ਠੀਕ ਹੈ ਜੀ,
ਡਿਜ਼ਾਈਨਿੰਗ ਦੇਖੋ ਇਹਦੀ, ਬਹੁਤ ਅਲਟੀਮੇਟ ਡਿਜ਼ਾਈਨਿੰਗ ਹੈ ਓਰੀਜਨਲ ਰਾਇਮੰਡ ਦੀ।
ਬਹੁਤ ਵਧੀਆ ਜੀ।
ਇੱਕ ਇਹ ਚੀਜ਼ ਆਏਗੀ ਗਰਮ ਦੇ ਵਿੱਚ, ਪਿਓਰ ਵੂਲ, ਦੋਨਾਂ ਪਾਸੇ ਫਾਰ ਲੱਗੀ ਹੋਈ ਹੈ, ਬਹੁਤ ਵਧੀਆ ਕੱਪੜਾ ਹੈ ਜੈਂਟ ਸ਼ਰਟਾਂ ਦੇ ਵਾਸਤੇ।
ਠੀਕ ਹੈ ਜੀ, ਠੀਕ ਹੈ ਜੀ, ਵਾਹ ਜੀ ਵਾਹ,
ਆਹ ਦੇਖੋ, ਚਾਹੇ ਕੁੜਤੇ ਮੈਂ ਬਣਾਓ ਚਾਹੇ ਜੈਂਟ ਸ਼ਰਟਾਂ ਬਣਾਓ, ਬਹੁਤ ਵਧੀਆ ਚੀਜ਼ ਹੈ, ਫੁੱਲ ਗਰਮ ਦੇ ਵਿੱਚ ਹੈ। ਆਹ ਦੇਖੋ,
ਕੀ ਬਾਤ ਹੈ ਜੀ,
ਇੱਕ ਤੋਂ ਇੱਕ ਹਟ ਕੇ ਡਿਜ਼ਾਈਨ ਹੈ ਜੀ ਇਹਦੇ ਚ। ਆਹ ਦੇਖੋ ਗਰਮ ਦੇ ਵਿੱਚ।
ਵਾਹ ਜੀ, ਬਹੁਤ ਵਧੀਆ ਸਰ। ਰਕੇਸ਼ ਜੀ, ਇਸ ਵਾਰ ਆਫਰ ਦੀ ਬਹਾਰਾਂ ਲਗਾਤੀਆਂ ਤੁਸੀਂ, ਪਰ ਹੁਣੇ ਵੀ ਇੱਕ ਚੀਜ਼ ਰਹਿ ਗਈ ਹੈ ਜੀ, ਸ਼ੇਅਰ ਕਰਨ ਵਾਲਿਆਂ ਨੂੰ ਕੀ ਦੋਗੇ ਜੀ?
ਹਾਂਜੀ, ਸ਼ੇਅਰ ਕਰਨ ਵਾਲੇ ਵਾਸਤੇ ਆਪਾਂ ਆਹ ਦੇਖੋ ਜੀ, ਤਿੰਨ ਕੁੜਤੇ ਮੈਂ ਦਿਆਂਗੇ 1200 ਦੇ।
ਠੀਕ ਹੈ ਜੀ,
ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ ਤੇ ਪੇਜ ਨੂੰ ਫੋਲੋ ਕਰਕੇ ਆਏਗਾ, 1200 ਦੇ ਤਿੰਨ ਕੁੜਤੇ ਮੈਂ ਮਿਲਣਗੇ ਜੀ।
ਕੀ ਬਾਤ ਹੈ ਜੀ, ਬਹੁਤ ਵਧੀਆ ਜੀ। Thank you ਜੀ, ਧੰਨਵਾਦ ਜੀ, ਸ਼ੁਕਰੀਆ ਜੀ।
Welcome, ਓਕੇ.